ਵਾਹਿਗੁਰੂ। ਇੱਕ ਪੁਰਖ ਨਿਰਭਉ ਨਿਰਵੈਰ ਅਕਾਲ ਜੁਗਾਦਿ ਸੱਚ ਹੈ ਭੀ ਸੱਚ। ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਹੋਈ ਸਾਧ ਸੰਗਤ ਜੀਓ, ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨ ਧੁਰ ਕੀ ਸ੍ਰੀ ਅਖੰਡ ਪਾਠ ਸਾਹਿਬ ਰਵਿਦਾਸ ਮਹਾਰਾਜ ਜੀਆਂ ਦੇ ਅਵਤਾਰ ਦਿਹਾੜੇ ਦੇ ਸੰਬੰਧ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਗੁਰਬਾਣੀ ਸੇਵਾ ਕਰ ਅਸੀਂ ਲਾ ਪਾਣੀ ਖੀਰ ਦੀ ਸੇਵਾ ਕੀਤੀ। ਸੋ ਗੁਰਮੁਖ ਪਿਆਰਿਓ, ਜਿਹਦੀ ਯਾਦ ਭਗਤ ਆ ਨਹੀਂ ਭਾਈ, ਜਦੋਂ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਰਵਿਦਾਸ ਮਹਾਰਾਜ ਜੀ ਨੂੰ ਕੁਝ ਕੁ ਪੰਡਤ ਸੀ ਜਿਹੜੇ ਈਰਖਾ ਕਰਨ ਵਾਲੇ ਸੀ। ਇਹ ਨਹੀਂ ਹੁੰਦੇ, ਇਹ ਸਾਰੀ ਦੁਨੀਆ ਦਾ ਹੈ ਕਿ ਅਸੀਂ ਹੱਥੀਂ ਸੇਵਾ ਕਰੀਏ। ਪਾਤਸ਼ਾਹ ਮਹਾਰਾਜ ਜੀ ਸਰਵਣ ਕਰੋ। ਇੱਕ ਗੁਰੂ ਕੇਵਲ ਇੱਕ ਹੈ। ਸੱਚੇ ਗੁਰਾਂ ਨਾਮ ਬਤਾਇਆ। ਵਾਹਿਗੁਰੂ ਦੇ ਬਗੈਰ ਮੈਂ ਇੱਕ ਮੌਤ ਹਰ ਕੀਰਤਨ ਹਉ ਹਰ ਬਿਨ ਰਹਿ ਨਾ ਸਕੋ। ਹਮਰੈ ਸਰਵਨ ਸਿਮਰਨ ਹਰ ਕੀਰਤਨ ਹਉ। ਵਾਹਿਗੁਰੂ ਦੀ ਉਸਤਤੀ ਮੈਂ ਸੁਣਦਾ ਅਤੇ ਉਸ ਦਾ ਚਿੰਤਨ ਕਰਦਾ। ਵਾਹਿਗੁਰੂ ਦੇ ਬਾਝੋਂ ਮੈਂ ਇੱਕ ਪਲ ਭਰ ਵੀ ਜਿਉਂਦਾ ਨਹੀਂ। ਹਰ ਜਨ ਕਿਉ ਰਹੈ ਹਰ ਸੇਵਾ ਬਿਨ। ਰਾਜ ਹੰਸਾ ਉਹ ਤਲਾਬ ਦੇ ਬਾਝੋਂ ਰਹਿ ਨਹੀਂ ਸਕਦਾ। ਸੇਵਾ ਦੇ ਵਿੱਚ ਹੀ ਬਰਕਤਾਂ ਨੇ ਸਾਰੀਆਂ। ਹੀ ਉਹਨਾਂ ਦੀ ਚੜ੍ਹਦੀ ਕਲਾ ਹੋਈ ਹੈ, ਤਾਂਹੀਓ ਕਿਰਪਾ ਹੋਈ ਹੈ। ਉੱਤੇ ਵਾਹਿਗੁਰੂ ਪਰਮੇਸ਼ਰ ਦੀ ਰਹਿਮਤ ਹੋ ਜਾਂਦੀ ਆ। ਰਿੱਧ ਧਾਰ ਕਿਨਹੂ ਪ੍ਰੀਤ ਲਾ ਅਤੇ ਇਸ ਨੂੰ ਆਪਣੇ ਦਿਲ ਵਿੱਚ ਟਿਕਾਉਂਦੇ ਹਨ। ਹਰ ਜਨ ਪ੍ਰੀਤ ਲਾਈ ਹਰ ਨਿਰਬਾਣ। ਇੱਕ ਸੁਆਮੀ ਦੀ ਅਵਿਨਾਸੀ ਅਵਸਥਾ ਨਾਲ ਪ੍ਰੇਮ ਪਾਉਂਦਾ ਹੈ। ਬਰੀ ਮਹੱਲਾ ਚੌਥਾ। ਚੌਥੀ ਮਾਤਾ ਹੀ ਮੇਰੀ ਮਾਤਾ ਨਾ ਹਉ ਹਰ ਸਕਦੀ, ਕਿਉਂਕਿ ਮੈਂ ਉਸ ਨੂੰ ਇਸ ਤਰ੍ਹਾਂ। ਰਹਾਉ। ਹਮਰਾ ਮਨ ਬੈਰਾਗ ਬਰਕਤ ਦੀ ਖਾਤਰ ਮੇਰੀ ਆਤਮਾ ਉਦਾਸ ਅਤੇ ਤੀਤ। ਤੈਸੇ ਮੋ ਹਰ ਬਿਨ ਰਹਿਣ ਨ ਜਾਈ। ਮੈਂ ਰਹਿ ਨਹੀਂ ਸਕਦਾ। ਗੁਰੂ ਤੋਂ ਬਿਨਾਂ ਰਹਿ ਨਹੀਂ ਸਕਦਾ। ਜੇ ਮਟਕਦੀ ਹੋ ਸਕਦੀ ਹੈ ਮੱਛੀ, ਜੇ ਪਾਣੀ ਤੋਂ ਬਿਨਾਂ ਰਹਿੰਦੀ ਆ। ਨਹੀਂ ਹੋ ਸਕਦਾ, ਨਕਲੀ ਹੋ ਸਕਦਾ ਹੈ। ਆਖੋ ਸਤਨਾਮ। ਜਿਹੜਾ ਅਸਲੀ ਕੋਲ ਨਾ ਆਵੇ, ਉਹ ਸਿੱਖ ਬਹਿ ਸਤਿਗੁਰ ਪਾਸ। ਉਹ ਤਾਂ ਸਤਿਗੁਰੂ ਦੇ ਨੇੜੇ ਹੋ। ਐਸਾ ਕੰਮ ਨਾ ਮੂਲੇ ਕੀਚੈ, ਜਿਤ ਅੰਤੋ ਪਛੋਤਾਇ। ਫਿਰ ਦੇਖ ਲਓ ਵੀ ਗੁਰੂ ਨਾਨਕ ਦੇਵ ਮਹਾਰਾਜ ਘੁੰਮਦਾ ਫਿਰਦਾ ਰਿਹਾ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਉਹ ਤਾਂ ਗੁਰੂ ਦੇ ਨਾਲ ਜੁੜਦਾ, ਆਖੋ ਸਤਨਾਮ। ਗੁਰੂ ਦੇ ਚਰਨ, ਗੁਰੂ ਨੂੰ ਪਿਆਰ ਕਰਦਾ, ਉਹ ਚੰਗਿਆਈਆਂ। ਜਿਹੜਾ ਸਰੋਵਰ ਆ ਨਾ, ਮਾਨ ਸਰੋਵਰ, ਉੱਥੇ ਹੰਸ ਮੋਤੀ ਚੁਗਦਾ। ਉਹ ਮਾਨ ਸਰੋਵਰ ਤੇ ਨਹੀਂ ਬਹਿੰਦਾ, ਉਹ ਟੋਭੇ ਤੇ ਬਹਿੰਦਾ। ਭਾਈ, ਜਿਹੜਾ ਅਸਲੀ ਗੁਰਮੁਖ ਆ ਨਾ, ਉਹ ਨਾ ਤਾਂ ਕਿਸੇ ਦੀ ਨਿੰਦਿਆ ਕਰੇਗਾ, ਨਿੰਦਿਆ ਵੀ ਕਰਦੇ ਆ ਤੇ ਮਾੜਾ ਵੀ ਦੇਖਦੇ ਆ। ਗੁਰੂ ਘਰ ਦੇ ਵਿੱਚ ਵੀ ਆ ਕੇ ਇਹ ਦੇਖੀ ਜਾਣਗੇ ਵੀ ਅੱਵਲ ਤਾਂ ਕੋਈ ਹੁੰਦੀ ਨਹੀਂ ਕੋਈ ਇਸ ਤਰ੍ਹਾਂ ਦੀ ਗੁਰੂ ਘਰ ਦੇ ਵਿੱਚ। ਜੇ ਹੁੰਦੀ ਵੀ ਆ ਮਾੜੀ ਮੋਟੀ, ਉਹਦੇ ਘਰ ਦੀ ਬਾਹਰ ਗੁਰੂ ਦੇ ਪਿਆਰਿਆਂ ਦੀ ਨਿੰਦਿਆ ਕਰਦੇ। ਗੁਰਬਾਣੀ ਗੁਰੂ ਸਾਨੂੰ ਬੜਾ ਪਿਆਰ ਦੇ ਨਾਲ ਸਮਝਾਉਂਦਾ। ਜਿਸ ਤਰ੍ਹਾਂ ਭੌਰਾ ਕਮਲ ਦੇ ਫੁੱਲ ਦੇ ਬਾਝੋਂ ਰਹਿ ਨਹੀਂ ਸਕਦਾ, ਇਸੇ ਤਰ੍ਹਾਂ ਪਿਆਰੇ ਮੋਹਿ ਸਰਧਾ ਪੂ। ਹੇ ਪ੍ਰੀਤਮ, ਕੁੱਲ ਆਲਮ ਦੇ ਮਾਲਕ, ਮਨ ਆਨੰਦ ਹੋਤ ਹੈ, ਹਰ ਦਾ ਪਰਿਪੂਰਨ ਹੋ ਰਿਹਾ ਹੈ। ਅਤੇ ਜਦ ਵਾਹਿ ਆਸਾ ਘਰ ਦੂਜਾ ਕੇਵਲ ਇੱਕ ਹੈ। ਸੱਚੇ ਗੁਰਾਂ ਦੀ ਦਇਆ ਦੁਆਰਾ ਤਿਸ ਪਾਉ ਬਹੁਤ ਦਿਖਾਇਆ ਹੈ। ਉਸ ਨੂੰ ਇਹ ਆਖਰ ਖਾਰ ਵਾ, ਬਿਨ ਦੰਤਾਂ ਜਗ ਖਾਇਆ, ਬਿਨਾਂ ਦੰਦਾਂ ਤੋਂ ਹੀ ਖਾਂਦੀ। ਆਖੋ ਸਤਨਾਮ। ਮਹਾਰਾਜ ਜੀ, ਜੋ ਇਸ ਨੂੰ ਆਰਾਮ ਵਿੱਚ ਬਹਾਲਦਾ ਹੈ, ਹਮ ਆਈ ਬਸਗਤ। ਜਦੋਂ ਗੁਰੂ ਦੀ ਦਇਆ ਹੋ ਜਾਏ ਨਾ, ਇਹ ਕਾਬੂ ਕਰ ਲੈਂਦੇ ਨੇ। ਬਿਨ ਸਾਧਕ ਸਿੱਧ ਸੁਰਦੇਵ ਮਨੁੱਖਾ। ਜੀ ਕਹਿੰਦੇ ਉਸ ਦੀ ਇਹੋ ਜਿਹੀ ਤਾਕਤ ਵੇਖ ਕੇ ਮੋਹਿਤ ਹੋ ਗਏ ਹਨ। ਸੰਤਾਂ ਦੇ ਬਗੈਰ ਹੋਰ ਸਾਰੇ ਉਸ ਦੇ। ਜਿਹਨੂੰ ਪੁੱਛੋ ਬੱਚੇ ਕੌਣ ਨੇ, ਮਹਾਰਾਜ ਜੀ ਕਹਿੰਦੇ ਅਭਿਆਸੀ ਕਰਾਮਾਤੀ ਬੰਦੇ, ਤੀਜੇ ਆਕਾਸ਼ੀ ਜੀਵ ਤੇ ਚੌਥੇ ਪ੍ਰਾਨੀ ਸਲੇ ਗਏ ਹਨ। ਮਹਾਰਾਜ ਜੀ ਕਹਿੰਦੇ ਕਈ ਬਰਕਤ ਬਣ ਕੇ ਰਮਤੇ ਫਿਰਦੇ ਹਨ, ਪਰ ਉਹਨਾਂ ਨੂੰ ਕਾਮ ਤੰਗੇ ਨਾ ਆਪ। ਮਹਾਰਾਜ ਜੀ ਕਹਿੰਦੇ ਇੱਕ ਘਰ ਵਾਰੀ ਹੋ ਮਾਇਆ ਨੂੰ ਇਕੱਤਰ ਕਰਦੇ ਹਨ। ਮਹਾਰਾਜ ਜੀ ਕਹਿੰਦੇ ਇਹ ਮਾਇਆ ਉਹਨਾਂ ਦੀ ਨਹੀਂ ਬਣਦੀ। ਆਖੋ ਸਤਨਾਮ। ਹਰ ਹਮ ਹਰ ਰਾਖੇ ਲਗ ਸਤਿਗੁਰ ਪਾਵੈ। ਆਪਣੇ ਆਪ ਨੂੰ ਦਾਨੀ ਅਖਵਾਉਂਦੇ ਹਨ, ਉਹਨਾਂ ਨੂੰ ਵਾਹਿਗੁਰੂ ਨੇ ਮੈਨੂੰ ਸੱਚੇ ਗੁਰਾਂ ਦੇ ਚਰਨਾਂ ਨਾਲ ਜੋੜ ਕੇ ਮੋਹ ਮਾਇਆ ਤੋਂ ਬਚਾ ਲਿਆ ਹੈ। ਤਪ ਕਰਤੇ ਤਪਸੀ ਕਰਦੇ ਹੋਇਆਂ ਤਪੀਆਂ ਨੂੰ ਇਹ ਗਲਤ ਰਸਤੇ ਪਾ ਦਿੰਦੀ ਆ। ਇਹ ਮੋਹ ਮਾਇਆ ਕਈ ਵਾਰ ਉਹਨਾਂ ਨੂੰ ਵੀ ਉਹ ਬਚਾ ਲੈਂਦੇ ਨੇ ਮਹਾਰਾਜ। ਪੰਡਤ ਮੋਹੇ ਲੋਭ ਸਬਾਏ ਆਦ, ਬ੍ਰਾਹਮਣ ਲਾਲਚ ਨੇ ਮੋਹ ਲਏ ਹਨ ਜਿੰਨੇ ਵੀ ਕਿ ਕਿੱਡਾ ਕਾਰਾ ਕਰ ਦਿੱਤਾ ਸਾਹਿਬ। ਤੇ ਗੁਰਮੁਖ ਪਿਆਰਿਓ, ਹੋ ਸਕਦਾ ਸਾਹਿਬਜ਼ਾਦੇ ਵਾਲੇ ਫੜ ਕੇ ਲੈ ਗਏ ਤੇ ਸੂਬੇ ਸਰਹੰਦ ਦੇ ਪੇਸ਼ ਕੀਤਾ। ਤੇ ਸੂਬੇ ਸਰਹੰਦ ਪਿਆਰੇ ਜਿਹੜੇ ਪੰਡਤ ਸਨ, ਜਦੋਂ ਜਿਹੜੇ ਪੰਡਤ ਸਨ, ਉਹਨੂੰ ਆਏ ਸੀ ਵੀ ਇਹ ਮੀਰਾ ਬਾਈ ਜਿਹੜੇ ਸਾਨੂੰ ਵਧੀਆ ਸ਼ਰਧਾਲੂ ਹੋ ਗਈ ਤੇ ਸਭ ਕੁਝ ਗੁਰੂ ਰਵਿਦਾਸ, ਉਹਨਾਂ ਨੂੰ ਕੁਝ ਨਹੀਂ ਮਿਲਿਆ। ਇਸ ਕਰਕੇ ਉਹ ਗੁਰੂ ਰਵਿਦਾਸ ਨਾਲ ਈਰਖਾ ਲੱਗੇ ਕਰਨ। ਕਹਿੰਦੇ ਇੱਥੋਂ ਤੱਕ ਕਿ ਗੁਰਮੁਖ ਪਿਆਰਿਓ, ਜਾ ਕੇ ਉਹਨਾਂ ਨੇ ਬਾਲ ਲੋਕ ਆ ਤੇ ਪੂਜਾ ਕਰਨ ਦਾ ਸਾਨੂੰ ਹੱਕ ਹੈ। ਇਹ ਰਵਿਦਾਸ ਸੈਣ ਜਾਂ ਕੋਈ ਵੀ ਨੇ ਵੱਡੇ ਲੋਕ ਉਦੋਂ ਜਿਹੜੇ ਹੁੰਦੇ, ਤੇ ਇਹ ਕਿਰਪਾ ਕਿਹਨੇ ਕੀਤੀ? ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਲੋਕ ਸੀ, ਰਵਿਦਾਸੀਏ, ਮਜ਼੍ਹਬੀ, ਝੀਵਰ, ਨਾਈ। ਸਾਨੂੰ ਰਾਜੇ ਮਹਾਰਾਜਿਆਂ ਨੂੰ ਅਧਿਕਾਰ ਆ ਪੱਗ ਬੰਨ੍ਹਣ ਦਾ।
ਮਾਰਚ ਚ। ਛਕ ਲਓ, ਗੁਰੂ ਵਾਲੇ ਬਣ ਜਾਓ। ਆ ਕੰਮੀ ਕਮੀਣਿਆਂ ਨੀਵਿਆਂ ਦੇ ਨਾਲ ਅੰਮ੍ਰਿਤ ਨਹੀਂ ਛਕਣਾ। ਵੀ ਇਹ ਲਿਖਿਆ ਹੋਇਆ ਇਤਿਹਾਸ ਦੇ ਵਿੱਚ। ਇਹਨਾਂ ਦੇ ਨਾਲ ਨਹੀਂ ਅਸੀਂ ਅੰਮ੍ਰਿਤ ਛਕਣਾ। ਉਹ ਅੰਮ੍ਰਿਤ ਇੱਕੋ ਅਕਾਲ ਪੁਰਖ ਆ, ਇੱਕ ਨੂੰ ਹੀ ਸਿਮਰਨਾ, ਇੱਕ ਦੀ ਸਿਮਰਨ ਕਰਨਾ। ਇਧਰੋਂ ਜਿੰਨੇ ਵੀ ਰਵਿਦਾਸੀ, ਮਜ਼੍ਹਬੀ, ਸਿੱਖ, ਨਾਈ, ਧੀਵਰ, ਆਹ ਤਰੀਕ ਨੂੰ ਇਧਰੋਂ ਰਾਜਿਆਂ ਨੂੰ ਵੀ ਕਹਿ ਦਿੱਤਾ, ਜਿੰਨੇ ਵੀ ਆਏ ਸਾਰੇ, ਸਾਰਿਆਂ ਦੇ ਕੇ ਰਵਿਦਾਸੀਏ, ਮਜ਼੍ਹਬੀ, ਸਿੱਖ, ਧੀਵਰ, ਨਾਈ, ਸੈਣ, ਸਿਰਾਂ ਦੇ ਉੱਤੇ ਦਸਤਾਰਾਂ ਸਜਾ ਦਿੱਤੀ। ਆਖੋ ਸਤਨਾਮ। ਕਿ ਬਾਈ ਧਾਰ ਦੇ ਤਾਂ ਗੁਰਮੁਖ ਪਿਆਰਿਓ, ਬਾਈ ਧਾਰ ਦੇ ਪੱਗਾਂ ਬੰਨ੍ਹੀ ਬੈਠੇ ਨੇ। ਪੱਗਾਂ ਤਾਂ ਅਸੀਂ ਰਾਜੇ ਮਹਾਰਾਜੇ ਬੰਨ੍ਹ, ਜਾਤੀਆਂ ਨੂੰ ਪੱਗਾਂ ਬਣਾ ਕੇ ਸਾਡੇ ਬਰਾਬਰ ਦੇ ਕਰ ਦਿੱਤਾ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਤਾ ਕੀ ਆਖਿਆ? ਮਹਾਰਾਜ ਕਹਿੰਦੇ, "ਓ ਰਾਜਿਓ ਜੀ," ਕਹਿੰਦੇ, ਮੱਸਰ ਮੱਕੀ ਤੋਂ ਪਹਿਲਾਂ ਪਹਿਲਾਂ ਛੱਡ ਕੇ ਥਾਂ ਥਾਂ ਤੇ ਭੱਜੇ ਫਿਰਦੇ ਆ। ਗੁਰੂ ਨੂੰ ਛੱਡ ਕੇ ਅਸੀਂ ਗੁਰਮੁਖ ਪਿਆਰੇ ਆਪਣੇ ਵਰਗੇ ਨੂੰ ਉੱਥੋਂ ਮਹਾਰਾਜ ਜੀ ਕੱਢ ਦਿੰਦੇ, ਨਾ ਪੱਗਾਂ ਬੰਨ੍ਹਾਉਂਦੇ, ਕੱਢ ਦਿੰਦੇ। ਰਾਜਿਆਂ ਨਾਲ ਪਤਾ ਹੁੰਦਾ ਨਾ ਵੀ ਹਾਂ ਮੇਰੇ ਨਾਲ ਐਂ ਕਰਨਗੇ ਇਹ ਮੈਨੂੰ। ਨਾ ਗੁਰੂ ਜੀ ਸਾਨੂੰ ਕਿਤੇ ਉਹ ਸਮੇਂ ਕੱਢ ਦਿੰਦੇ, ਦੂਰ ਕਰ ਦਿੰਦੇ, ਰਾਜਿਆਂ ਨੂੰ ਲਵੇ ਲਾ ਲੈਂਦੇ। ਤੇ ਸ਼ਹੀਦ ਹੋਏ ਨੇ, ਸਿੰਘ ਸ਼ਹੀਦ ਹੋਏ ਨੇ, ਸਿੰਘਣੀਆਂ ਸ਼ਹੀਦ ਹੋਏ ਨੇ, ਸਾਰੇ ਬਚ ਜਾਣੇ ਸੀ। ਸੋਚਣ ਦੀ ਬਹੁਤ ਵੱਡੀ ਕੁਰਬਾਨੀ ਕੀਤੀ ਹੋਈ ਆ ਸਾਡੇ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ। ਇੱਕ ਚੇਤਾ ਰੱਖਿਓ, ਜੇ ਅਸੀਂ ਸੇਵਾ ਸਿਮਰਨ ਨਹੀਂ ਕਰਾਂਗੇ, ਗੁਰੂ ਨਾ। ਫੇਰ ਦੇਖ ਲਓ, 15 ਦੇ 15 ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੇ ਬਰਾਬਰ ਬਿਠਾ ਲਿਆ। ਆਖੋ ਸਤਨਾਮ। ਫਰਜ਼ ਬਣਦਾ, ਇੱਥੇ ਸਾਰੇ ਨਗਰ ਦਾ ਫਰਜ਼ ਬਣਦਾ। ਉੱਧਰਲੇ ਪਾਰਟੀ ਨੇ ਕਰਾਇਆ ਜੀ, ਉੱਧਰਲੀ ਨੇ ਕਰਾਇਆ ਜੀ, ਅਸੀਂ ਨਹੀਂ ਦੇਣਾ, ਉਹ ਨਹੀਂ ਕਰਨਾ। ਮਾਫ ਕਰ ਦਿਓ, ਇਹ ਜੇ ਉਪਰਾਲਾ ਮੈਂ ਨਾ ਕਰਦਾ ਨਾ ਅਖੰਡ ਪਾਠ ਦਾ, ਸਪੀਕਰ ਰਾਹੀਂ ਸਾਰੇ ਸੁਣਦੇ ਨੇ। ਗੁਰੂ ਰਵਿਦਾਸ ਮਹਾਰਾਜ ਜੀ ਦਾ ਅਵਤਾਰ ਦਿਹਾੜਾ ਕਿਸੇ ਨੇ ਨਹੀਂ ਸੀ ਮਨਾਉਣਾ ਐਤਕੀਂ, ਕੋਈ ਨਹੀਂ ਜਾਗਿਆ। ਗੁਰੂ ਰਵਿਦਾਸ ਮਹਾਰਾਜ ਜੀਆਂ ਦੀ ਸੱਚੇ ਪਾਤਸ਼ਾਹ। ਇਸ ਕਰਕੇ ਗੁਰੂ ਰਵਿਦਾਸ ਮਹਾਰਾਜ ਜੀ ਨੇ ਨਾਮ ਜਪ ਕੇ, ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਾਹਰ ਨਿਕਲ ਕੇ ਭਾਈ ਸੇਵਾ ਕਰੋ। ਆਪਾਂ ਨੂੰ ਪਤਾ ਨਾਲੇ ਦੁਨੀਆ ਦੇ ਉੱਤੇ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਹੋ ਜਾਣੀਆਂ ਨੇ। ਰੱਬ ਦੇ ਪਿਆਰੇ ਚਾਹੁੰਦੇ ਨੇ ਸਭ ਦਾ ਭਲਾ ਕਰੋ। ਸੋ ਭਾਈ ਗੁਰੂ ਦੇ ਨਾਲ ਜੁੜ ਕਰਕੇ ਆਪਣੇ ਸਮੇਂ ਦੂਖ ਪਾਪ ਤੈ ਨਿਕਟ ਨ ਆਵੈ।
ਜਦੋਂ ਅਸੀਂ ਗੁਰਬਾਣੀ ਉਸ ਘਟ ਨਹੀਂ ਜਾਣਾ, ਜੇ ਅਸੀਂ ਗੁਰੂ ਦੇ ਕੋਲ ਚੱਲ ਕੇ ਆਵਾਂਗੇ ਤੇ ਗੁਰੂ ਦਾ ਗੁਣ ਕਰਾਂਗੇ ਤੇ ਮੁਕਤ ਹੋ ਜਾਵਾਂਗੇ। ਆਖੋ ਸਤਨਾਮ। ਕਰਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਬਣਾਉਣ ਰਹਿਮਤ ਕੀਤੀ, ਸਾਨੂੰ ਇਹ ਮਨੁੱਖਾ ਜਨਮ ਬਖਸ਼ਿਆ। ਗੁਰੂ ਦੇ ਚਰਨਾਂ ਵਿੱਚ ਬੈਠ ਕੇ ਆਓ ਰਲ ਮਿਲ ਕੇ ਸਾਰੇ ਆਪਾਂ ਸੇਵਾ ਕਰੀਏ ਗੁਰੂ ਦੀ। ਇੱਕ ਅਰਦਾਸ ਮੇਰੀ ਵੀ ਨੇ, ਕੱਲ੍ਹ ਵੀ ਇੱਥੇ ਸਾਰੇ ਕਮੇਟੀ ਵਾਲੇ ਬੈਠੇ ਸੀ, ਮੈਂ ਹੈਂਡ ਫ੍ਰੀ ਕਰਤਾ ਜਦ ਫੋਨ ਆਇਆ ਵੀ ਮੈਂ ਭਾਈ ਆਪਦੇ ਆਨੰਦ 'ਚ ਆ, ਵਧੀਆ ਠੀਕ ਆ, ਮੈਨੂੰ ਛੇੜੋ ਨਾ। ਤੇ ਇਸ ਕਰਕੇ ਸੰਗਤ ਨਾਲ ਪ੍ਰੇਮ ਬਣਿਆ ਹੋਇਆ। ਪਰ ਇੱਕ ਗੱਲ ਤੋਂ ਮੈਂ ਤੁਹਾਡੇ ਨਾਲ ਬੜਾ ਨਾਰਾਜ਼ਗੀ ਹੈ ਇਸ ਚੀਜ਼ ਦੀ, ਕਿਉਂਕਿ ਮੈਨੂੰ ਮਾਇਆ ਦੀ ਲੋੜ ਨਹੀਂ ਹੈ। ਮਾਇਆ ਤਾਂ ਸੱਚੇ ਪਾਤਸ਼ਾਹ ਮਹਾਰਾਜ ਨੇ ਬੜੀ ਬਾਰੇ ਵੀ ਕਿੱਧਰ ਆ ਗਏ, ਇਹਨੂੰ ਚਾਹ ਪਿਲਾਉਣੀ ਪੈਣੀ ਆ, ਇਹਨੂੰ ਰੋਟੀ ਖਵਾਉਣੀ ਪੈਣੀ ਆ। ਅਸੀਂ 24 ਕਮੇਟੀ ਵਾਲੇ ਮੈਨੂੰ ਤੰਗ ਕਰਦੇ ਹੋਣ ਜਾਂ ਕੋਈ ਪਰੇਸ਼ਾਨ ਕਰਦੇ ਹੋਣ ਜਾਂ ਕੋਈ ਸੰਗਤ ਤੰਗ ਕਰਦੀ ਹੋਵੇ ਤੇ ਰਹੀਏ। ਇਸ ਕਰਕੇ ਭਾਈ ਜਿੱਥੇ ਵੀ ਜਾਂਦੇ ਹਾਂ, ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਦੇ ਉਹ ਸਾਰੇ ਦੁਨੀਆ ਦੇ ਸਰਬ ਸਾਂਝੇ ਹੁੰਦੇ ਨੇ। ਇਸ ਕਰਕੇ ਲਾਹੇ ਲੈ ਲਿਆ ਕਰੋ। ਲਿਆ ਆਪਣਾ ਨਿਤਨੇਮ ਕਰਿਆ ਪੂਰਾ ਪੰਜ ਬਾਣੀਆਂ ਦਾ, ਆਪ ਸੇਵਾ ਲੈਂਦੇ ਨੇ, ਆਪ ਹੀ ਉਹ ਜਿੱਥੇ ਭੇਜਦੇ ਨੇ ਉਹ ਆਪੇ ਵੇਲੇ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਚੱਲ ਰਹੀ ਆ। ਇਹਦੇ ਵਿੱਚ ਨਾ ਕੋਈ ਕੇ ਆਪਣੀ ਮਾਇਆ ਨੂੰ ਸਫਲੇ ਕੀਤੀ ਪਾਈ। ਵਾਹਿਗੁਰੂ, ਵਾਹਿਗੁਰੂ, ਗੁਰੂ, ਵਾਹਿਗੁਰੂ, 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 ਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿ ਆਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ, ਸਹਿ ਸੇਤੀ ਮਨ ਵਜੀਆਂ ਵਾਧਾਈਆਂ। ਅੰਗੀਕਾਰ ਕਰੇ ਤੇਰਾ ਕਰ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਕਰਤਾ ਤੇਰਾ ਸਭ ਕਿਸੈ ਜਿਸ ਕਹੇ ਨਾਨਕ ਸੱਚੇ ਸਾਹਿਬ। ਮਨੈ ਵਸਿਆ ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰ ਭੇਟੋ ਜੀ ਦੀਆਂ ਵਡਿਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾ ਕੀਓ ਸਗਲ ਮਨੋ ਉਤਰੇ। ਸੁਣੀ ਸੱਚੀ ਬਾਣੀ। ਸਤਿਗੁਰ ਰਹਿਆ ਭਰਪੂਰੇ, ਚਰਨ ਲਾਗੇ ਵਾਜੇ ਚੰਗਿਆਈਆਂ ਬੁਰਿਆਈਆਂ ਵਾਜੇ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ, ਕੇਤੇ ਸੁਖੀ। ਨਾ।